ਤਿਰੰਗੇ ਦੇ ਅਪਮਾਨ ਦੇ ਸਬੰਧ ਵਿੱਚ ਤਿੰਨ ਦਿਨ ਅਸੀਂ ਉੱਥੇ ਭੁੱਖ ਹੜਤਾਲ ਤੇ ਵੀ ਬੈਠੇ ਰਹੇ ਹਾਂ। ਦੇਸ਼ ਦਾ ਜਿਹੜਾ ਤਿਰੰਗਾ, ਜਿਹੜਾ ਉਸ ਚੀਜ਼ ਦਾ ਆਪਣਾ ਅਪਮਾਨ ਕਰ ਰਹੇ ਹੋ, ਨਹੀਂ ਸਮਝਦੇ ਹੋ ਸਰ ਤੁਸੀਂ ਇਸ ਚੀਜ਼ ਨੂੰ? ਇਹ ਤਿਰੰਗਾ ਹੈ। ਲਿਖਤ ਦੇ ਵਿੱਚ ਉਹਨਾਂ ਨੇ ਦਿੱਤਾ ਸੀ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰ ਦਿਆਂਗੇ, ਲੇਕਿਨ ਲੰਬਾ ਸਮਾਂ ਬੀਤ ਚੁੱਕਿਆ ਹੈ, ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਸੋ ਇਸ ਕਰਕੇ ਅੱਜ ਅਸੀਂ ਡੀਆਈਜੀ ਸਾਹਿਬ ਦੇ ਦਫ਼ਤਰ ਆਏ ਹਾਂ ਤਾਂ ਕਿ ਉਸ ਤਿਰੰਗੇ ਦੇ ਜਿਨ੍ਹਾਂ ਨੇ ਅਪਮਾਨ ਕੀਤਾ ਸੀ, ਉਹਨਾਂ ਦੇ ਖਿਲਾਫ ਕਾਰਵਾਈ ਹੋ ਸਕੇ। ਔਰ ਡਿਊਟੀ ਲਗਾ ਦਿੱਤੀ ਗਈ ਹੈ ਐਸਪੀਡੀ ਬਟਾਲਾ ਦੀ ਔਰ ਦਸ ਦਿਨਾਂ ਦੇ ਵਿੱਚ ਜਵਾਬ ਮੰਗਿਆ ਗਿਆ ਹੈ ਡੀਆਈਜੀ ਸਾਹਿਬ ਹੋਰਾਂ ਵੱਲੋਂ।
ਕਿਸੇ ਨਾ ਕਿਸੇ ਕੇਸ ਦੇ ਵਿੱਚ ਫਸਾਉਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਸੀ, ਉਹਨਾਂ ਨੂੰ ਰੋਕਣ ਲਈ ਅੱਜ ਅਸੀਂ ਡੀਆਈਜੀ ਸਾਹਿਬ ਦੇ ਦਫ਼ਤਰ ਆਏ ਸਾਂ। ਜੇ ਸਾਨੂੰ ਇਨਸਾਫ ਮਿਲਦਾ ਨਾ ਦਿਸਿਆ ਤਾਂ ਇੱਕ ਤਿਰੰਗਾ ਸਨਮਾਨ ਯਾਤਰਾ ਜਿਹੜੀ ਆ ਵੀ ਉਹਦਾ ਉਹਦੀ ਤਰੀਕ ਦਾ ਐਲਾਨ ਕਰ ਦਿੱਤਾ ਜਾਏਗਾ। ਜੇਕਰ ਝੰਡੇ ਦਾ ਸਨਮਾਨ ਨਾ ਇਸ ਦੇਸ਼ ਦੇ ਵਿੱਚ ਬਚਿਆ ਤਾਂ ਫਿਰ ਇਹਨਾਂ ਇਲੈਕਸ਼ਨਾਂ ਦਾ ਕੋਈ ਫਾਇਦਾ ਨਹੀਂ ਹੋਣਾ।
ਜੈ ਹਿੰਦ ਸਾਥੀਓ, ਮੈਂ ਰਮੇਸ਼ ਬਹਿਲ, ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦਾ ਪੰਜਾਬ ਪ੍ਰਧਾਨ। ਜਿਸ ਤਰ੍ਹਾਂ ਕਿ ਸਭ ਸਾਥੀ ਜਾਣਦੇ ਨੇ, ਪਿਛਲੇ ਦਿਨੀ ਬਟਾਲਾ ਦੇ ਵਿੱਚ ਹੋਏ ਤਿਰੰਗੇ ਦੇ ਅਪਮਾਨ ਦੇ ਸਬੰਧ ਵਿੱਚ ਤਿੰਨ ਦਿਨ ਅਸੀਂ ਉੱਥੇ ਭੁੱਖ ਹੜਤਾਲ ਤੇ ਵੀ ਬੈਠੇ ਰਹੇ ਹਾਂ ਤਾਂ ਕਿ ਉਸ ਤਿਰੰਗੇ ਦਾ ਸਨਮਾਨ ਜਿਹੜਾ ਬਹਾਲ ਹੋ ਸਕੇ, ਲੇਕਿਨ ਬਟਾਲਾ ਪੁਲਿਸ ਵੱਲੋਂ ਲੰਬਾ ਸਮਾਂ ਬੀਤਣ ਦੇ ਬਾਵਜੂਦ ਵੀ ਲਿਖਤ ਦੇ ਵਿੱਚ ਉਹਨਾਂ ਨੇ ਦਿੱਤਾ ਸੀ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰ ਦਿਆਂਗੇ, ਲੇਕਿਨ ਲੰਬਾ ਸਮਾਂ ਬੀਤ ਚੁੱਕਿਆ ਹੈ, ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ, ਜਿਸ ਕਰਕੇ ਅੱਜ ਸਾਨੂੰ ਅੰਮ੍ਰਿਤਸਰ ਡੀਆਈਜੀ ਸਾਹਿਬ ਦੇ ਦਫ਼ਤਰ ਆਉਣਾ ਪਿਆ ਉਸ ਸਬੰਧ ਵਿੱਚ। ਪਿਛਲੇ ਦਿਨੀ ਜੋ ਤਿਰੰਗੇ ਦਾ ਅਪਮਾਨ ਹੋਇਆ ਸੀਗਾ, ਉਸ ਸਬੰਧ ਦੇ ਵਿੱਚ ਅਸੀਂ ਬਹੁਤ ਡਿਪਾਰਟਮੈਂਟਸ ਦੇ ਵਿੱਚ ਕੰਪਲੇਂਟਸ ਵੀ ਦਿੱਤੀਆਂ, ਜਿੱਥੇ ਅੱਜ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ। ਸੋ ਇਸ ਕਰਕੇ ਅੱਜ ਅਸੀਂ ਡੀਆਈਜੀ ਸਾਹਿਬ ਦੇ ਦਫ਼ਤਰ ਆਏ ਹਾਂ ਤਾਂ ਕਿ ਉਸ ਤਿਰੰਗੇ ਦੇ ਜਿਨ੍ਹਾਂ ਨੇ ਅਪਮਾਨ ਕੀਤਾ ਸੀ, ਉਹਨਾਂ ਦੇ ਖਿਲਾਫ ਕਾਰਵਾਈ ਹੋ ਸਕੇ। ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਜੀ ਕਿ ਅੱਜ ਜਿਹੜੀ ਅਸੀਂ ਸਾਡੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ, ਉਹ ਬਟਾਲਾ ਐਸਐਸਪੀ ਮੈਡਮ ਨੂੰ ਭੇਜ ਦਿੱਤਾ ਗਿਆ ਹੈ ਔਰ ਡਿਊਟੀ ਲਗਾ ਦਿੱਤੀ ਗਈ ਹੈ ਐਸਪੀਡੀ ਬਟਾਲਾ ਦੀ ਔਰ ਦਸ ਦਿਨਾਂ ਦੇ ਵਿੱਚ ਜਵਾਬ ਮੰਗਿਆ ਗਿਆ ਹੈ ਡੀਆਈਜੀ ਸਾਹਿਬ ਹੋਰਾਂ ਵੱਲੋਂ ਔਰ ਆਸ਼ਵਾਸਨ ਦਿੱਤਾ ਗਿਆ ਕਿ ਜਲਦ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋ ਜਾਏਗੀ। ਜਿੱਥੇ ਆਪਾਂ ਇੰਨੀ ਦੇਰ ਵੇਟ ਕੀਤੀ ਹੈ, ਭੁੱਖ ਹੜਤਾਲ ਤੇ ਵੀ ਆਪਾਂ ਬੈਠੇ ਰਹੇ ਹਾਂ, ਬਟਾਲਾ ਪੁਲਿਸ ਵੱਲੋਂ ਲਿਖਤ ਦੇ ਵਿੱਚ ਆਸ਼ਵਾਸਨ ਦਿੱਤਾ ਗਿਆ ਸੀ। ਅੱਜ ਡੀਜੀ ਡੀਆਈਜੀ ਸਾਹਿਬ ਹੋਰਾਂ ਕੋਲ ਅਸੀਂ ਆਏ ਹਾਂ, ਦਸ ਦਿਨ ਦਾ ਆਸ਼ਵਾਸਨ ਦਿੱਤਾ ਹੈ। ਜੇ ਅਗਰ ਫੇਰ ਵੀ ਕਾਰਵਾਈ ਨਹੀਂ ਹੁੰਦੀ ਤਾਂ ਮਾਨਯੋਗ ਕੋਰਟ ਦਾ ਰਸਤਾ ਵੀ ਆਪਾਂ ਇਖਤਿਆਰ ਕਰਾਂਗੇ, ਕੋਰਟ ਵੀ ਜਾਵਾਂਗੇ ਤਾਂ ਕਿ ਜਿਹੜਾ ਤਿਰੰਗੇ ਦਾ ਅਪਮਾਨ ਹੋਇਆ ਔਰ ਜਿਨ੍ਹਾਂ ਦੋਸ਼ੀਆਂ ਵੱਲੋਂ ਹੋਇਆ, ਉਹਨਾਂ ਨੂੰ ਸਜ਼ਾ ਜ਼ਰੂਰ ਦਿਵਾਈ ਜਾਏਗੀ।
ਜੈ ਹਿੰਦ ਜੀ, ਮੇਰਾ ਨਾਮ ਅਮਰਿੰਦਰ ਸਿੰਘ ਹੈ, ਮੈਂ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਤੋਂ ਪੰਜਾਬ ਦਾ ਚੇਅਰਮੈਨ ਹਾਂ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਦਿਨੀ ਜਿਹੜਾ ਬਟਾਲਾ ਦੇ ਵਿੱਚ ਝੰਡੇ ਦੇ ਸਨਮਾਨ ਦਾ ਮਾਮਲਾ ਜਿਹੜਾ ਸੀ ਉਹ ਉਜਾਗਰ ਹੋਇਆ ਸੀ। ਉਸ ਸੰਬੰਧ ਦੇ ਵਿੱਚ ਚਲੋ ਪ੍ਰਸ਼ਾਸਨ ਨੇ ਝੰਡਾ ਨਵਾਂ ਲਗਾ ਦਿੱਤਾ ਗਿਆ, ਝੰਡੇ ਦਾ ਸਨਮਾਨ ਤਾਂ ਬਹਾਲ ਹੋ ਗਿਆ, ਪਰ ਦੋਸ਼ੀਆਂ ਉੱਪਰ ਕੋਈ ਕਾਰਵਾਈ ਨਹੀਂ ਕੀਤੀ। ਦੋਸ਼ੀਆਂ ਉੱਪਰ ਕਾਰਵਾਈ ਕਰਨ ਦੀ ਬਜਾਏ ਦੋਸ਼ੀਆਂ ਨਾਲ ਪੁਲਿਸ ਮਿਲੀ ਭੁਗਤ ਕਰਕੇ ਤੇ ਜਿਹੜਾ ਰਮੇਸ਼ ਬਹਿਲ, ਜਿਹਨੇ ਸੰਤਾਲੀ ਡਿਗਰੀ ਦੀ ਗਰਮੀ ਦੇ ਵਿੱਚ ਉੱਥੇ ਤਿੰਨ ਦਿਨ ਭੁੱਖ ਹੜਤਾਲ ਰੱਖੀ ਤੇ ਪੁਲਿਸ ਨੇ ਉਹਦੇ ਉੱਪਰੋਂ ਇਹ ਟੈਂਟ ਤੱਕ ਵੀ ਹਟਵਾ ਦਿੱਤਾ।
ਕਿ ਉਹ ਛਾਂ ਦੇ ਵਿੱਚ ਵੀ ਨਾ ਬੈਠ ਸਕੇ। ਜਿਸ ਬੰਦੇ ਨੇ ਇੰਨੀ ਕੁਰਬਾਨੀ ਕੀਤੀ ਹੋਵੇ ਆਪਣੇ ਦੇਸ਼ ਦੇ ਝੰਡੇ ਦੇ ਮਾਨ ਸਨਮਾਨ ਦੇ ਲਈ, ਉਸ ਬੰਦੇ ਦੇ ਉੱਤੇ ਹੁਣ ਤੱਕ ਦੋ ਦਰਖਾਸਤਾਂ ਜਿਹੜੀਆਂ ਵੀ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਨੇ ਪੁਲਿਸ ਦੁਆਰਾ ਮਿਲੀ ਭੁਗਤ ਕਰਕੇ। ਤੇ ਇਹਨਾਂ ਦੇ ਉੱਪਰ ਇੱਕ ਤਾਂ ਦਰਖਾਸਤ ਜਾਤੀ ਸੂਚਕ ਸ਼ਬਦਾਂ ਦੀ ਹੈ ਤੇ ਦੂਸਰੀ ਇੱਕ ਕਰਤੀ ਜੀ ਇਹ ਇਹਨਾਂ ਨੇ ਝੰਡੇ ਦੇ ਸਨਮਾਨ ਦੇ ਲਈ ਉਹ ਜਿਹੜਾ ਠੇਕੇਦਾਰ ਸੀ ਉਹਦੇ ਉੱਤੋਂ ਪੰਜਾਹ ਹਜ਼ਾਰ ਰੁਪਏ ਦੀ ਮੰਗ ਕੀਤੀ ਹੈ। ਇਹ ਦੋਨੋਂ ਦਰਖਾਸਤਾਂ ਬਿਲਕੁਲ ਝੂਠੀਆਂ ਤੇ ਮਨ ਘੜੰਤ ਜਿਹੜੀਆਂ ਇਹਨਾਂ ਦੇ ਉੱਤੇ ਕੀਤੀਆਂ ਗਈਆਂ ਨੇ। ਮੈਂ ਦੱਸਣਾ ਚਾਹਾਂਗਾ, ਅਸਲ ਦੇ ਵਿੱਚ ਰਮੇਸ਼ ਬਹਿਲ ਜਿਹੜੇ ਨੇ ਇਹ ਬੜੇ ਇੱਕ ਇਮਾਨਦਾਰ ਪੱਤਰਕਾਰ ਨੇ ਤੇ ਜਦੋਂ ਇਹਨਾਂ ਨੂੰ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦਾ ਪੰਜਾਬ ਪ੍ਰਧਾਨ ਬਣਾਇਆ ਗਿਆ ਤਾਂ ਮੈਨੂੰ ਵੀ ਬਹੁਤ ਸਾਰੇ ਫੋਨ ਆਏ ਵੀ ਤੁਸੀਂ ਇਸ ਬੰਦੇ ਨੂੰ ਪੰਜਾਬ ਪ੍ਰਧਾਨ ਕਿਉਂ ਬਣਾ ਰਹੇ ਹੋ, ਇਹ ਬੰਦਾ ਗਲਤ ਹੈਗਾ। ਮੈਂ ਸਾਰਿਆਂ ਨੂੰ ਇੱਕੋ ਗੱਲ ਕਹੀ ਸੀ ਵੀ ਮੈਨੂੰ ਇਹਦੇ ਖਿਲਾਫ ਇੱਕ ਵੀ ਐਵੀਡੈਂਸ ਲਿਆ ਦਿਓ ਵੀ ਇਹਨੇ ਕਦੀ ਕਿਸੇ ਕੋਲੋਂ ਨਜਾਇਜ਼ ਤੌਰ 'ਤੇ ਵਸੂਲੀ ਕੀਤੀ ਹੋਵੇ ਜਾਂ ਕਿਸੇ ਦਾ ਗਲਤ ਕੀਤਾ ਹੋਵੇ ਤਾਂ ਮੈਂ ਇਹਨੂੰ ਪੰਜਾਬ ਪ੍ਰਧਾਨ ਨਹੀਂ ਬਣਾਵਾਂਗਾ। ਪਰ ਕਿਸੇ ਕੋਲੋਂ ਇੱਕ ਵੀ ਐਵੀਡੈਂਸ ਇਹਦੇ ਖਿਲਾਫ ਨਹੀਂ ਸੀ ਮਿਲ ਸਕਿਆ। ਤੇ ਹੋਇਆ ਕੀ, ਉਹਨਾਂ ਸਾਰਿਆਂ ਨੇ ਮਿਲ ਕੇ ਇਹਨੂੰ ਖਰਾਬ ਕਰਨ ਦੇ ਲਈ ਸਭ ਤੋਂ ਪਹਿਲਾਂ ਤਾਂ ਇੱਕ ਇਹਦੇ 'ਤੇ ਫਰਜ਼ੀ ਮਾਮਲਾ ਜਿਹੜਾ ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਐਸਐਸਪੀ ਬਟਾਲਾ ਨੂੰ ਤੇ ਪੁਲਿਸ ਅਫਸਰ ਜਿਨ੍ਹਾਂ ਨੇ ਇਨਕੁਆਇਰੀ ਕੀਤੀ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਇਹ ਬੰਦਾ ਨਿਰਦੋਸ਼ ਹੈਗਾ ਹੈ। ਪਰ ਉਸ ਵੇਲੇ ਸਾਡੇ ਮਿਲਣ 'ਤੇ ਵੀ ਐਸਐਸਪੀ ਸਾਹਿਬ ਨੇ ਲਲਿਤਾ ਕੁਮਾਰੀ ਕੇਸ ਦਾ ਹਵਾਲਾ ਦੇ ਕੇ ਸਾਨੂੰ ਕਿਹਾ ਵੀ ਇੱਕ ਵਾਰੀ ਮੈਨੂੰ ਪਰਚਾ ਇਹਨਾਂ 'ਤੇ ਦਰਜ ਕਰਨਾ ਪਏਗਾ, ਪਰ ਬਾਅਦ ਵਿੱਚ ਮੈਂ ਉਹ ਪਰਚਾ ਖਾਰਜ ਕਰ ਦਾਂਗੀ। ਉਹ ਪਰਚਾ ਦਰਜ ਤੇ ਕਰ ਦਿੱਤਾ। ਕੋਰਟ ਦੇ ਵਿੱਚ ਸਾਡੇ ਕੋਲ ਇਹੋ ਜਿਹੇ ਪੱਕੇ ਐਵੀਡੈਂਸ ਹਨ ਵੀ ਅਸੀਂ ਉਹਦੇ ਵਿੱਚ ਨਿਰਦੋਸ਼ ਹਾਂ ਤੇ ਕੋਰਟ ਨੇ, ਹਾਈ ਕੋਰਟ ਨੇ ਬਿਨਾਂ ਗ੍ਰਿਫਤਾਰੀ ਇਹਨਾਂ ਨੂੰ ਰਮੇਸ਼ ਬਹਿਲ ਨੂੰ ਜਿਹੜੀ ਆ ਉਹ ਬੇਲ ਦੇ ਦਿੱਤੀ, ਜਿਸ ਤੋਂ ਪਤਾ ਲੱਗਦਾ ਵੀ ਇਹ ਬਿਲਕੁਲ ਨਿਰਦੋਸ਼ ਹੈਗੇ ਨੇ। ਇਸ ਤਰ੍ਹਾਂ ਬਾਰ-ਬਾਰ ਇਹਨਾਂ ਦੇ ਉੱਤੇ ਝੂਠੀਆਂ ਦਰਖਾਸਤਾਂ ਦੇ ਕੇ ਇਹਨਾਂ ਨੂੰ ਕਿਸੇ ਨਾ ਕਿਸੇ ਕੇਸ ਦੇ ਵਿੱਚ ਫਸਾਉਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਸੀ, ਉਹਨਾਂ ਨੂੰ ਰੋਕਣ ਲਈ ਅੱਜ ਅਸੀਂ ਡੀਆਈਜੀ ਸਾਹਿਬ ਦੇ ਦਫ਼ਤਰ ਆਏ ਸਾਂ ਤੇ ਸਾਰਾ ਮਾਮਲਾ ਉਹਨਾਂ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਹੈ ਤੇ ਉਹਨਾਂ ਨੇ ਸਾਨੂੰ ਦਸ ਦਿਨ ਦਾ ਸਮਾਂ ਦਿੱਤਾ ਹੈ ਕਿ ਦਸ ਦਿਨ ਦੇ ਵਿੱਚ ਇਹ ਮਾਮਲੇ ਦਾ ਜਿਹੜਾ ਨਿਪਟਾਰਾ ਕਰਤਾ ਜਾਏਗਾ। ਤੇ ਅਗਰ ਜੇਕਰ ਦਸਾਂ ਦਿਨਾਂ ਦੇ ਵਿੱਚ ਨਾ ਆਏਗਾ ਤੇ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਜਿਸ ਤਰ੍ਹਾਂ ਕਿ ਪਹਿਲਾਂ ਐਲਾਨ ਕਰ ਚੁੱਕੀ ਹੈ, ਜੇ ਸਾਨੂੰ ਇਨਸਾਫ ਮਿਲਦਾ ਨਾ ਦਿਸਿਆ ਤਾਂ ਇੱਕ ਤਰੰਗਾ ਸਨਮਾਨ ਯਾਤਰਾ ਜਿਹੜੀ ਆ ਵੀ ਉਹਦਾ ਉਹਦੀ ਤਰੀਕ ਦਾ ਐਲਾਨ ਕਰ ਦਿੱਤਾ ਜਾਏਗਾ, ਜਿਹੜੀ ਕਿ ਬਟਾਲੇ ਤੋਂ ਲੈ ਕੇ ਗੁਰਦਾਸਪੁਰ ਦੇ ਜਿਹੜੇ ਡੀਸੀ ਸਾਹਿਬ ਨੇ ਉਹਨਾਂ ਦੇ ਦਫ਼ਤਰ ਤੱਕ ਜਾਇਆ ਜਾਏਗਾ ਤੇ ਉੱਥੇ ਡੀਸੀ ਸਾਹਿਬ ਕੋਲ ਇੱਕ ਸਵਾਲ ਪੁੱਛਿਆ ਜਾਏਗਾ ਵੀ ਡੀਸੀ ਸਾਹਿਬ, ਝੰਡੇ ਦਾ ਸਨਮਾਨ ਦਾ ਮਾਮਲਾ ਜ਼ਿਆਦਾ ਜ਼ਰੂਰੀ ਹੈ ਜਾਂ ਦੇਸ਼ ਦੀ ਇਲੈਕਸ਼ਨ ਜ਼ਿਆਦਾ ਜ਼ਰੂਰੀ ਹੈ? ਕਿਉਂਕਿ ਜੇਕਰ ਦੇਸ਼ ਦਾ ਝੰਡਾ ਸਲਾਮਤ ਰਹੇਗਾ, ਜੇ ਇਹਦੀ ਸ਼ਾਨ ਬਰਕਰਾਰ ਰਹੇਗੀ ਤੇ ਹਜ਼ਾਰਾਂ ਇਲੈਕਸ਼ਨਾਂ ਹੁੰਦੀਆਂ ਰਹਿਣਗੀਆਂ ਤੇ ਬੇਸ਼ੱਕ ਤੁਸੀਂ ਜਿੰਨੀਆਂ ਮਰਜ਼ੀ ਇਲੈਕਸ਼ਨਾਂ ਕਰਾ ਲਓ ਤੇ ਜੇਕਰ ਝੰਡੇ ਦਾ ਸਨਮਾਨ ਨਾ ਇਸ ਦੇਸ਼ ਦੇ ਵਿੱਚ ਬਚਿਆ ਤਾਂ ਫਿਰ ਇਹਨਾਂ ਇਲੈਕਸ਼ਨਾਂ ਦਾ ਕੋਈ ਫਾਇਦਾ ਨਹੀਂ ਹੋਣਾ। ਤੇ ਇਹ ਜਿਹੜਾ ਸਵਾਲ ਜਿਹੜਾ ਉਸ ਵੇਲੇ ਡੀਸੀ ਸਾਹਿਬ ਕੋਲ ਪੁੱਛਿਆ ਜਾਏਗਾ। ਤੇ ਫਿਲਹਾਲ ਡੀਆਈਜੀ ਸਾਹਿਬ ਨੇ ਸਾਨੂੰ ਦਸ ਦਿਨ ਦਾ ਸਮਾਂ ਦਿੱਤਾ ਹੈ ਤੇ ਅਸੀਂ ਉਹਦਾ ਇੰਤਜ਼ਾਰ ਕਰਾਂਗੇ। ਧੰਨਵਾਦ, ਜੈ ਹਿੰਦ।